ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਤੇ ਦਿਖਾਉਣੇ ਆਗੇ ਕੰਮਕਾਰ ਆਪਾਂ। ਤੇ ਅੱਜ ਹਵਾ ਬਹੁਤ ਚੱਲ ਰਹੀ ਆ, ਤਾਂ ਕਰਕੇ ਕਾਗਜ਼ ਉੱਡਣ ਲੱਗ ਗਿਆ ਜਿਹੜਾ ਆਪਾਂ ਪਾਇਆ ਸੀਗਾ। ਤੇ ਹੁਣ ਮੱਛੀ ਮੋਟਰ ਦਾ ਪਾਣੀ ਪਾਉਣ ਲੱਗੇ ਆ ਇਹਦੇ 'ਚ, ਇੰਨੇ ਨਾਲ ਕਾਗਜ਼ ਸੈੱਟ ਜੇ ਹੋ ਜਾਊਗਾ, ਤੇ ਨਹੀਂ ਤਾਂ ਉਹ ਹੋ ਜੂ ਫਿਰ ਕਾਗਜ਼ ਪਾੜ ਜੂਗਾ। ਮੱਛੀ ਮੋਟਰ ਦਾ ਪਾਣੀ ਪਾ ਦਿੰਦੇ ਆ ਕੇਰਾਂ 500 ਲੀਟਰ, ਇਹਦੇ ਨਾਲ ਸੈੱਟ ਜੇ ਹੋ ਜਾਊਗਾ ਕਾਗਜ਼, ਕਿਉਂ ਹਵਾ ਬਹੁਤ ਚੱਲੀ ਜਾਂਦੀ ਆ, ਹੁਣ ਠੰਡ ਹੋਊਗੀ। ਤੇ ਕਲੀ ਜੀ ਆਪਾਂ ਇੱਧਰ ਪਾਤੀ ਸੀਗੀ ਕੱਲ੍ਹ। ਕੀ ਆਈਂ ਛੱਡ ਦਿਓ ਬਸ ਢਿੱਲਾ ਹੀ, ਬਸ ਥੋੜ੍ਹੀ ਥੋੜ੍ਹੀ ਮਿੱਟੀ ਪਾ ਦੇ ਉੱਤੇ ਪਾ ਦੇ, ਐਂ ਤਾਂ ਉੱਡੇ ਨਾ ਬਸ, ਜਿਹੜਾ ਉੱਡੇ ਨਾ। ਮੇਨ ਤਾਂ ਗੱਲ ਇਹ ਆ।
ਉਹ ਨਹੀਂ ਜ਼ਿਆਦਾ ਕਸਿਆ ਕੰਧ ਕਰਨੀ ਦਿੱਤਾ।
ਬਹੁਤਾ ਪਾਣੀ ਕਿ ਹੋਰ ਪਾਉਣਾ ਡੈਡੀ? ਹੈਂ, ਕਰ ਦਿਆਂ ਬੰਦ ਮੋਟਰ ਕਰਕੇ ਬੰਦ। ਹੁਣ ਹੋਊਗੀ ਠੰਡ। ਤੇ ਮੈਂ ਇੱਥੇ ਬੱਜਰੀ ਰੱਖਤੀ ਥੱਲੇ, ਐ ਨਹੀਂ ਦੇਖਿਆ ਵੀ ਤਾਂ ਤੋਂ ਮੋਟਰ ਵੀ ਛੱਡਣੀ ਹੁੰਦੀ ਆ। ਪਹਿਲਾਂ ਤਾਂ ਹੁਣ ਤਾਂ ਦਿਨ ਦੁਪਹਿਰੇ ਅੱਜ ਥੋੜ੍ਹੀ ਹਵਾ ਚੱਲੀ ਹੈਗੀ ਤਾਂ ਕਰਕੇ ਅੱਜ, ਨਹੀਂ ਤਾਂ ਅੱਗੇ ਟੀ-ਸ਼ਰਟਾਂ ਹੀ ਪਾਈ ਰੱਖਦੇ ਆ। ਅੱਜ ਥੋੜ੍ਹੀ ਜਿਹੀ ਠੰਡ ਮਹਿਸੂਸ ਹੋਣ ਲੱਗੀ ਆ, ਅੱਗੇ ਤਾਂ ਟੀ-ਸ਼ਰਟ ਹੀ ਪਾਈ ਰੱਖਦੇ ਦਿਨੇ, ਕੋਈ ਚੱਕਰ ਨਹੀਂ ਹੁੰਦਾ। ਇੱਟਾਂ ਕਰਤੀਆਂ ਬੰਦ, ਇੱਕ ਗੇੜਾ ਲਵਾ ਲਿਆ ਸੀ ਕੱਲ੍ਹ ਬਾਹਰ ਤੇ ਇੰਨੀਆਂ 15,000 ਇੱਟ ਹੋ ਗਈ। ਕੇਰਾਂ ਬੰਦ ਕਰਤੀਆਂ, ਹੁਣ ਆਪਣੇ ਕੋਲੇ ਲਵਾਉਣ ਨੂੰ ਥਾਂ ਹੈ ਨਹੀਂ, ਬਾਕੀ ਮਗਰੋਂ ਦੇਖਾਂਗੇ। ਇੱਥੇ ਵੀ ਇੱਟਾਂ ਧਰੋ, ਇੱਥੇ ਹਵਾ ਪੈਂਦੀ ਆ ਵਿੱਚ। ਇੰਨਾ ਕੁ ਪਾਣੀ ਪਾਤਾ। ਲਓ ਜੀ, ਉਧਰੋਂ ਆ ਗਈ ਟੂਟੀ ਤੇ ਮੋਟਰ ਵੀ ਆਪਾਂ ਲਿਆਂਦੀ, 1200 ਦੀ ਲਿਆਂਦੀ ਆ ਮੋਟਰ ਇਹ। ਤੇ ਆਹ ਸਾਰੇ ਨਿੱਪਲ ਨੁੱਪਲ ਲਾ ਕੇ ਐਨ ਉਹ ਕਰਤਾ। ਤੇ ਇਧਰੋਂ ਡੈਡੀ ਲਾਈ ਜਾਂਦਾ ਜੋੜ ਉਧਰੋਂ ਮੀਟਰ ਚੋਂ ਤਾਰ ਚੋਂ। ਤੇ ਇੰਨਾ ਕੁ ਪਾਣੀ ਆਪਾਂ ਮੋਟਰ ਦਾ ਪਾਇਆ ਸੀਗਾ ਤੜਕੇ, ਤੇ ਇਧਰੋਂ ਟੂਟੀ ਵੀ ਆਈ ਜਾਂਦੀ ਹੈ ਤੇ ਕਾਹਲੀ ਹੋਈ ਪਈ ਆ ਵੀ ਛੇਤੀ ਛੇਤੀ ਉਹ ਕਰ ਦਈਏ ਵੀ ਟੂਟੀ ਨਾ ਹਟ ਜੇ। 5-7 ਮਿੰਟ ਹੋ ਗਏ ਟੂਟੀ ਆਉਂਦੀ ਨੂੰ ਤੇ ਅੱਧਾ ਪੌਣਾ ਘੰਟਾ ਆਊਗੀ, ਛੇਤੀ ਛੇਤੀ ਖਿੱਚ ਲਈਏ ਪਾਣੀ। ਤੇ ਡੈਡੀ ਉਧਰੋਂ ਲਾਈ ਜਾਂਦਾ ਜੋੜ। ਤੇ ਬਸ ਇਧਰੋਂ ਤਾਂ ਮੈਂ ਕੱਸ ਤੇ। ਹਾਂ ਹੈਗਾ ਪੇਚਕਸ, ਕਿਹੜਾ ਵੱਡਾ ਕਿ ਛੋਟਾ?
ਲਓ ਬਈ, ਚਲਾਤੀ ਮੋਟਰ, ਲਾਤੀ ਉਧਰੋਂ ਤਾਰ ਤੇ ਇੰਨਾ ਪਾਣੀ ਆਉਂਦਾ, ਤੇ ਇੰਨਾ ਪਾਣੀ ਆਉਂਦਾ। ਹਵਾ ਲੈਂਦੀ ਹੈ ਹਜੇ ਮੋਟਰ ਉਧਰੋਂ, ਚੰਗੀ ਤਰ੍ਹਾਂ ਕਸੀ ਨਹੀਂ ਗਈ। ਚਲ ਹੁਣ ਅੱਜ ਭਰ ਲਈਏ ਪਾਣੀ, ਫੇਰ ਕੱਸ ਦਿਆਂਗੇ ਦੁਬਾਰੇ। ਕੇਰਾਂ ਆ ਜਾਣ ਦੇ ਜਿੰਨਾ ਕੁ ਆਉਂਦਾ ਅੱਜ ਪਾਣੀ, ਬਾਅਦ ਚ ਦੇਖਾਂਗੇ ਇਹਨੂੰ ਫੇਰ। ਮੇਨ ਸੁੱਚ ਵੀ ਲਾਉਣੇ ਆ ਲਿਆ ਕੇ, ਕੇਰਾਂ ਤਾਂ ਹਜੇ ਸਿੱਧੀ ਲਾ ਲਈ, ਬਾਅਦ ਚ ਮੇਨ ਸੁੱਚ ਲਿਆਉਣੇ ਆ ਤੇ ਉਹ ਲਾ ਦਾਂਗੇ ਇੱਥੇ, ਫਿਰ ਸੌਖਾ ਹੋ ਜਾਂਦਾ ਕੰਮ। ਲਓ ਜੀ, ਇੱਥੇ ਲਾਉਣ ਲੱਗੇ ਆਂਗੇ ਮੇਨ ਸੁੱਚ। ਮਿਸਤਰੀ ਵੀ ਅਸੀਂ ਆਪ ਆ ਤੇ ਪਲੰਬਰ ਵੀ ਅਸੀਂ ਆਪ ਆ। ਚੱਲ ਪਈ।
ਇਹ ਕਿ ਪੁੱਠੀ ਲਾਤੀ?
ਕਿਵੇਂ? ਇਧਰੋਂ ਥੱਲੋਂ ਮੈਂ?
ਹਾਂ, ਨਹੀਂ ਨਹੀਂ, ਉਹ ਪਾਸਾ ਤਾਂ ਹੋਣਾ ਸੀਗਾ ਯਾਰ।
ਚਲ ਕੋਈ ਨਹੀਂ, ਉਹਦਾ ਤਾਂ ਕੁਛ ਨਹੀਂ ਹੁੰਦਾ।
ਤਾਂ ਛੱਡਣੀ ਪਿਆ ਕਰੂ ਯਾਰ।
ਤੇ ਫੇਰ ਕੀ ਹੁੰਦਾ ਹੈਗਾ? ਖੋਲ ਫਿਰ। ਆਹਾ ਥੱਲੇ ਲਾ ਦੇ।
ਪੇਚਕਸ ਕਿੱਥੇ ਆ?
ਆਹ ਲੈ ਟੈਸਟ ਪਿੰਨ। ਪੁੱਠੀ ਲੱਗ ਗਈ ਮੇਨ ਸੁੱਚ।
ਪਲੰਬਰ ਵੀ ਅਸੀਂ ਆਪ ਹੈ।
ਹਾਂ, ਮਿਸਤਰੀ ਵੀ ਆਪ ਹੀ ਆ ਅਸੀਂ।
ਤਾਂ ਹੀ ਵੀ ਚੰਗੀ
ਛੋਟੇ ਮੋਟੇ ਕੰਮ ਨੂੰ।
ਪਤਾ ਤਾਂ ਲੱਗ ਗਿਆ ਜੇ ਪੁੱਠੀ ਲਾਈ ਆ।
ਹਾਂ, ਕਰਤੀ ਸਿੱਧੀ।
ਦੇਖੀ ਲੱਗ ਜੂ ਮੇਨ ਸੁੱਚ ਨਾ।
ਲੱਗੂਗੀ ਇਹ ਤਾਂ, ਇਹ ਤਾਂ ਲੱਗ ਜੂ। ਪੂਰੀ ਪੂਰੀ ਲਾਈ ਹੈ, ਥੱਲੇ ਵਾਲੀ ਲਾ ਲਈ। ਆਹ ਚੱਕ ਪਹਿਲਾਂ। ਸੁੱਚ ਚੱਕ, ਸੁੱਚ ਚੱਕ।
ਤੇ ਸੱਲ ਹੋਰ ਕੱਢ ਦੇ।
ਨਹੀਂ ਨਹੀਂ, ਲੱਗ ਜੂ ਇਹਦਾ ਉਹਦਾ ਕਵਰ।
ਹੋਰ ਰੈਲੇ ਹੋ ਗਏ ਸੱਲ।
ਕੀ?
ਸੱਲ।
ਕਿਹੜੇ?
ਹਾਂ। ਇਹ ਨਾ ਕੱਢ ਦੇ।
ਸੱਲ ਦੁਬਾਰੇ ਕੱਢ ਕੇ ਦੇਖਦੇ ਆ, ਚੱਲ। ਕਸਿਆ ਜਾਊ ਇਹਦੇ ਚ ਉਹ ਨਟ ਜਾ। ਅੱਛਾ, ਹਰਾ ਸੱਲ ਰਲੇ ਹੋ ਗਏ।
ਡੈਲ ਦਾ ਕੰਮ ਇਸ ਤੋਂ ਹੀ ਲੈ ਲਿਆ।
ਹੂੰ। ਇਹਦਾ ਛੋਟਾ ਕੰਮ ਸੀ। ਬੱਚਾ ਚ ਬਾਹਰ ਕਦੋਂ ਲਵਾਉਣਾ?
ਬਾਹਰ ਵੀ ਲਵਾ ਹੀ ਲਵਾਂਗੇ। ਬਾਹਰ ਦੇ ਫਿਰ ਤਾਂ ਦੀ ਕਰ ਦਾਂਗੇ ਯਾਰ।
ਹਾਂ, ਫਿਰ ਤਾਰ ਹੋਰ ਪਾਉਣੀ ਪਊਗੀ, ਜੋੜ ਜਿਹਾ ਲਾਉਣਾ ਪਊ।
ਹਾਂ, ਆਹ ਖੋਲਤੇ ਸੀ।
ਤਾਰਾਂ ਤੂਰਾਂ ਕੱਸਤੀਆਂ ਤੇ ਬਸ ਰੈਡੀ ਆ।
ਲੱਗੀ ਮੇਨ ਸੁੱਚ।
ਛੱਡ ਕੇ ਦੇਖ।
ਆ ਚੱਲੀ ਜਾਂਦੀ।
ਇੱਥੋਂ ਨਹੀਂ ਪਤਾ ਲੱਗਦਾ, ਜਗ ਪਈ ਆ। ਗਿੱਟੀ ਹੈ ਨਹੀਂ ਆਪਣੇ ਕੋਲ ਇੱਥੇ? ਨਹੀਂ, ਇਹ ਗਿੱਟੀ ਐਂ ਲਾਉਣੀ ਸੀ।
ਹੋਊਗੀ ਉਹਦੇ ਚ।
ਐਂ ਇੱਥੇ।
ਹੋਣਾ ਚ।
ਐਂ ਲਾ ਦੇ।
ਫੜ ਕੇ ਲਿਆਉਂਦੇ ਆ। ਇਹ ਵੱਡੀਆਂ ਛੋਟੀਆਂ ਕਿੱਥੇ ਲੱਗੀਆਂ ਤਾਰਾਂ ਦੀਆਂ?
ਵੱਡੀ ਹੋਣੀ ਚਾਹੀਦੀ ਸੀ। ਚਲੋ ਕੋਈ ਨਹੀਂ, ਆਹੀ।
ਇੱਧਰ ਕੀ ਹੈ?
ਕੀ?
ਥੋੜੀ।
ਆ ਵਾਧੂ ਘਾਟੂ ਸਮਾਨ ਆ। ਲੱਗ ਜੂਗੀ, ਲੱਗ ਜੂਗੀ। ਬਸ ਇੱਕ ਹੋਰ ਲਾ ਦੇ, ਲਾਉਣੀ ਆ ਤਾਂ।
ਇਹਦਾ ਸਮਾਨ ਬਿਜਲੀ ਵਾਲਾ ਪੂਰਾ ਰੱਖੀਦਾ।
ਇੱਥੇ ਲਾ ਦੇ ਬਾਹਰ। ਪਰ ਬਾਹਰ ਕਿੱਥੋਂ ਤੱਕ ਰਹੂ?
ਲੈ ਉਹ ਕੱਟੀ।
ਪੱਟੀ ਗਈ ਉਹ, ਫਿਰ ਛੋਟੀ ਹੈ ਨਾ ਗੱਟੀ। ਕੇਰਾਂ ਅੜਕਾ ਜੇ ਦੇ ਵਾ ਮਾੜਾ ਜਿਹਾ।
ਬਸ।
ਇੱਧਰ ਵੀ ਲਾਉਣੀ ਬਸ।
ਬਹੁਤ ਬਹੁਤ ਆ।
ਪਾਸੇ ਨਹੀਂ।
ਚੱਲ ਵੀ। ਇੱਧਰ ਹਨੇਰੀ ਚੱਲੀ ਜਾਂਦੀ ਅੱਜ, ਹਵਾ ਪੂਰੀ ਜਿਵੇਂ ਗਰਮੀਆਂ ਚੱਲਦੀ ਹੁੰਦੀ। ਇੱਥੇ ਪਾਣੀ ਪੂਣੀ ਛਿੜਕਦਾ ਆਪਾਂ ਵੀ ਰੇਤਾ ਜਿਹਾ ਨਾ ਉੱਡੇ। ਆਹ ਕਲੀ ਜਿਹੀ ਤਾਂ ਆਪਣੀ ਉੱਡੀ ਜਾਂਦੀ ਹੈ। ਚਲੋ ਦੁਬਾਰੇ ਦੂਰ ਦੁਬਾਰੇ ਨਾ ਕਰਨੀ ਪੈ ਜੇ ਮਿਹਨਤੀ, ਪਰ ਇੰਨੀ ਵੀ ਨਹੀਂ ਉੱਡਦੀ। ਚੱਲ ਨਿਸ਼ਾਨ ਦਾ ਤਾਂ ਪਤਾ ਲੱਗ ਹੀ ਜਾਊਗਾ ਵੀ ਇੱਥੇ ਜੇ ਪੱਟਣੀ ਨੇ ਉਹ ਕੱਲ੍ਹ ਨੂੰ ਪੱਟਣ ਲੱਗਣਗੇ। ਕੱਲ੍ਹ ਨੂੰ ਲਾਊਗਾ ਮਿਸਤਰੀ ਬੰਦੇ ਪੱਟਣ ਵਾਲੇ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।